ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਥਾਣੇ ਛੋਟੇ ਵੀਰ ਦੇ ਆਪਣੇ ਘਰੋਂ। ਤੇ ਕੀ ਹਾਲ ਨੇ ਛੋਟੇ ਵੀਰ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਥੋੜੀ ਜਾਣਕਾਰੀ ਦਿਓ ਵੀ ਤੇਰੇ ਕੋਲ ਬੀਜ ਹੈਗਾ ਇੱਕ ਟਾਟਾ ਦਾ, ਤੇ ਉਹਦੇ ਬਾਰੇ ਜਾਣਕਾਰੀ ਦੇ ਵੀ ਕਿਵੇਂ ਕਿੰਨਾ ਝਾੜ ਆ ਤੇ ਵੀ ਤੁਸੀਂ ਵੇਚਣਾ ਵੀ ਆ ਇਹ, ਤੇ ਕੀ ਰੇਟ ਆ ਬਾਰੇ ਆਪਾਂ ਦੱਸ ਦਈਏ।
ਹਾਂਜੀ। ਹਾਂ ਹਾਂ ਬਾਈ। ਜਿਹੜਾ ਆਪਣੇ ਕੋਲੇ ਟਾਟਾ ਦਾ ਪ੍ਰੋਡਕਟ ਆ ਬਾਈ, ਇਹ ਹੈਗਾ ਰਿਲ ਬਾਰਾਂ।
ਠੀਕ ਹੈ।
ਪਿਛਲੀ ਵਾਰ ਆਪਾਂ ਟਰਾਇਲ ਲਾਇਆ ਸੀ ਇਹਦਾ ਕਿੱਲੇ 'ਚ, ਤੇ ਇਹ ਆਪਾਂ ਮਾਰਕੀਟ 'ਚੋਂ ਇਹ ਆਪਾਂ ਨੂੰ ਮਿਲਦਾ ਪਚੱਤਰ ਤੋਂ ਅੱਸੀ ਰੁਪਏ ਕਿਲੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਜਿਹੜਾ ਮੰਨ ਕੇ ਚੱਲੋ ਬਈ ਟਾਈਮ ਹੈਗਾ ਇੱਕ ਸੌ ਤੀਹ ਪੈਂਤੀ ਦਿਨਾਂ ਦੀ ਵੈਰਾਈਟੀ ਆ।
ਅੱਛਾ ਅੱਛਾ ਛੇ
ਹਾਂ, ਇੱਕ ਸੌ ਤੀਹ ਪੈਂਤੀ ਦਿਨਾਂ ਦੀ।
ਠੀਕ ਹੈ।
ਤੇ ਇਹ ਗਿਆਰ੍ਹਵੇਂ ਮਹੀਨੇ ਦੀ ਵੀਹ ਤਰੀਕ ਤੋਂ ਲੈ ਕੇ ਤੇ ਬਾਰ੍ਹਵੇਂ ਦੇ ਪਹਿਲੇ ਹਫ਼ਤੇ ਤੱਕ ਬੀਜਿਆ ਜਾਂਦਾ ਇਹ।
ਹੂੰ
ਇਹ ਨਾ ਵਾਲਾ ਹੀ ਗੇਤਾ ਗਾ ਤੇ ਨਾ ਵਾਲਾ ਪਛੇਤਾ, ਇਹ ਵਿਚਾਲਣ ਦੀ ਆਈਟਮ ਆ ਗਈ।
ਠੀਕ ਹੈ। ਠੀਕ ਹੈ।
ਤੇ ਜਿਹੜਾ ਇਹ ਆਪਾਂ ਕਿੱਲੇ 'ਚ ਬੀਜ ਪਾਉਣਾ, ਮੰਨ ਕੇ ਚਲੋ ਚਾਲੀ ਤੋਂ ਪੰਤਾਲੀ ਕਿਲੋ ਪਾਉਣਾ। ਮੰਨ ਕੇ ਚੱਲ ਜੇ ਆਪਾਂ ਪੰਜਾਹ ਵੀ ਪਾ ਦਿੰਨੇ ਆ, ਪੰਜਾਹ ਤੇ ਝਾੜ ਨਹੀਂ ਦਿੰਦੀ।
ਠੀਕ ਹੈ। ਹੂੰ ਹੂੰ
ਤੇ ਵਧੀਆ। ਬਾਕੀ ਇਹਦਾ ਜਿਹੜਾ ਪੱਤਾ ਗਾ ਉਹ ਵੀ ਚੌੜਾ, ਇਹਦਾ ਦਾਣਾ ਵੀ ਮੋਟਾ ਹੋਊਗਾ ਦੂਜੀ ਕਣਕ ਨੂੰ।
ਠੀਕ ਹੈ।
ਤੇ ਐ ਮੰਨ ਕੇ ਚੱਲੋ ਇਹਨੂੰ ਬਿਮਾਰੀ ਦੀ ਸਮੱਸਿਆ ਵੀ ਬਹੁਤ ਘੱਟ ਆਉਂਦੀ ਆ।
ਤੇ ਝਾੜ ਕਿੰਨਾ ਸੀ ਇਹਦਾ?
ਝਾੜ ਇਹਦਾ ਹੈਗਾ ਗਾ ਘੱਟ ਤੋਂ ਘੱਟ ਤੇ ਇਹਦਾ ਸੱਠ ਮਣ ਆ, ਜੇ ਆਪਾਂ ਜਮੇ ਘੱਟ ਤੋਂ ਘੱਟ ਕਹਿ ਦਈਏ।
ਹਾਂ ਚਲੋ, ਹਾਂ ਬਾਪ ਗੱਪ ਵਾਲਾ ਸਿਸਟਮ ਕਹਿੰਦੇ ਆ, ਉਹ ਨਹੀਂ ਵੀ ਸੱਠ ਤੋਂ ਪਲੱਸ ਹੈਗਾ ਹੈਗਾ।
ਹਾਂ ਹਾਂ, ਸੱਠ ਤੋਂ ਪਲੱਸ ਮੰਨ ਕੇ ਚੱਲੋ ਇਹਦੀ ਐਵਰੇਜ।
ਹਾਂ ਹਾਂ ਆਪਣੇ ਨਥਾਣੇ ਦੇ ਏਰੀਏ 'ਚ ਹੀ ਮੰਨ, ਆਪਣੇ ਬਾਣਾ 'ਚ ਮੰਨੀਏ
ਹਾਂ ਹਾਂ, ਇਹਦੀ ਐਵਰੇਜ ਹੈਗੀ ਆ ਮੰਨ ਕੇ ਚੱਲੋ ਅਠਾਹਠ ਉਣਹੱਤਰ ਮਣ ਦੀ ਆਮ।
ਵੀ ਹਾਂ ਹੈਗੀ ਹੈਗੀ ਆ।
ਹੂੰ, ਸੱਠ ਮਣ ਤਾਂ ਆਪਾਂ ਤਾਂ ਕਿਹਾ ਵੀ ਜੇ ਜਮਾਂ ਹੀ ਮਾੜੀ ਰਹਿ ਜੇ ਜਾਂ ਬੰਦਾ ਕਰੇ ਨਾ ਕਈ ਵਾਰ ਹੋ ਜਾਂਦੀ ਹੈ, ਚਲੋ ਗੱਲਬਾਤ।
ਹਾਂ ਹਾਂ ਠੀਕ ਹੈ। ਤੇ ਤੂੜੀ ਤਾੜੀ ਕਿਵੇਂ ਸੀਗੀ? ਤੂੜੀ ਵਧੀਆ ਬਣ?
ਤੂੜੀ ਮੰਨ ਕੇ ਚੱਲੋ ਆਪਣੇ ਦੂਜੇ ਵੀ ਨੂੰ ਵੱਧ ਬਣਦੀ ਆ ਬਈ, ਅੱਧੀ ਟਰਾਲੀ ਦਾ ਫਰਕ ਆਰਾਮ ਨਾਲ ਪਊਗਾ।
ਅੱਛਾ ਅੱਛਾ। ਅੱਛਾ, ਵੀ ਪੱਤਾ ਚੌੜਾ ਕਰਕੇ ਆ ਵੀ ਆ ਥੋੜਾ ਵੀ ਨਾੜ।
ਹਾਂ, ਚੌੜਾ ਕਰਕੇ, ਬਾਕੀ ਹਾਈਟ ਵੀ ਵਧੀਆ ਗਈ।
ਹਾਂ, ਅੱਛਾ, ਹਾਈਟ ਵੀ ਵਧੀਆ ਹੈਗੀ।
ਹਾਂ, ਤੇ ਬਾਕੀ ਇਹਨੂੰ ਡਿੱਗਣ ਦੀ ਸਮੱਸਿਆ ਵੀ ਘੱਟ ਆਉਂਦੀ ਆ।
ਠੀਕ ਹੈ।
ਤੇ ਬਾਕੀ ਜਿਹੜੀ ਆਪਾਂ ਇਹ ਆਪਣੀ ਕਣਕ ਪੱਕੀ ਹੋਈ ਸੀਗੀ, ਆਪਾਂ ਵੀਡੀਓ ਬਣਾਈ ਸੀ ਸਪੈਸ਼ਲ, ਚਲੋ ਉਹ ਆਪਾਂ ਤਾਂ ਲਿੰਕ ਪਾ ਦਾਂਗੇ ਵੀਡੀਓ ਦਾ, ਦੇਖ ਵੀ ਲੈਣ ਕਣਕ ਖੜੀ ਨਾਲ ਆਪਣਾ ਦੂਜੇ ਦਾ ਵੀ ਕੰਪੇਅਰ ਕਰੀ ਸੀ ਆਪਾਂ।
ਹਾਂ। ਹੂੰ ਹੂੰ ਠੀਕ ਹੈ। ਅੱਛਾ ਠੀਕ ਹੈ, ਉਹ ਆਪਾਂ ਲਾ ਦਾਂਗੇ ਵੀਡੀਓ।
ਹਾਂ ਹਾਂ ਹਾਂ।
ਹਾਂ
ਤੇ ਇਹ ਆਪਾਂ ਨੂੰ ਆਪਾਂ ਚਾਲੀ ਕਿਲੋ ਦੀ ਪੈਕਿੰਗ ਮਿਲੂਗੀ ਬਈ ਦੋ ਹਜ਼ਾਰ ਦੀ, ਤੇ ਸੋਧਿਆ ਵੀ ਮਿਲੂਗਾ।
ਠੀਕ ਹੈ।
ਤੇ ਜਿਵੇਂ ਕਿ ਆਪਾਂ ਵੀ ਦਵਾਈ ਵੀ ਲਾ ਕੇ ਦੇਵਾਂਗੇ, ਜਿਵੇਂ ਕਿ ਹੁਣ ਤੈਨੂੰ ਪਤਾ ਹੀ ਹੈ ਹਜੇ ਤਾਂ ਕਣਕ ਬੀਜਣ 'ਚ ਟਾਈਮ ਪਿਆ ਗਾ।
ਠੀਕ ਹੈ। ਇਹਦਾ ਕਾਫੀ ਪਿਆ ਟਾਈਮ। ਹਾਂ ਆ ਵੀ ਕਿਸੇ ਨੇ, ਚੱਲ ਤੂੰ ਹੁਣ ਤੇਰੇ ਕੋਲੇ ਟਾਟਾ ਦਾ ਕਿਹੜਾ ਬੀਜ ਵੇਚਣਾ ਗਾ, ਤੇ ਮੰਨ ਲਾ ਤੇਰੇ ਨਾਲ ਨੰਬਰ ਸਕਰੀਨ ਤੇ ਆਪਾਂ ਲਿਖ ਦਾਂਗੇ।
ਹਾਂ, ਵੀ ਉਦੋਂ ਨੂੰ ਅਲੱਗ ਕਰਨਾ ਜਾਵੇ। ਹੂੰ ਹੂੰ ਹਾਂ ਹਾਂ।
ਤੇ ਬਾਕੀ ਦੱਸ ਦੇ ਮਾੜਾ ਜਿਹਾ ਵੀ ਪਿੰਡ ਤੇ।
ਪਿੰਡ ਆਪਣਾ ਥਾਣਾ ਬਈ, ਜ਼ਿਲ੍ਹਾ ਬਠਿੰਡਾ ਗਾ।
ਠੀਕ ਹੈ।
ਬਾਕੀ ਨੰਬਰ ਆਪਾਂ ਸਕਰੀਨ ਤੇ ਪਾ ਦਾਂਗੇ। ਤੇ ਜਿਹੜੇ ਬਾਈ ਨੇ ਵੀ ਲੈਣਾ ਹੋਵੇ ਆਪਾਂ ਨੂੰ ਘੱਟ ਤੋਂ ਘੱਟ ਦੋ ਤਿੰਨ ਦਿਨ ਪਹਿਲਾਂ ਦੱਸੇ।
ਠੀਕ ਹੈ। ਪਹਿਲਾਂ ਹਾਂ, ਕਿਉਂ ਤੁਸੀਂ ਸੋਧ ਕਰਕੇ ਤੇ ਬੀਜ ਦਵਾਈ ਦੂਈ ਲਾ ਕੇ ਵੀ ਬੀਜ ਦੇਣਾ ਤੁਸੀਂ।
ਹਾਂ ਹਾਂ। ਹੂੰ ਹਾਂ, ਜਾਂ ਕਈ ਵਾਰ ਬੰਦਾ ਘਰੇ ਵੀ ਨਹੀਂ ਹੁੰਦਾ ਫਿਰ ਉਹੋ ਜਿਹੀ ਗੱਲ ਹਨਾ।
ਹਾਂ ਕਈ ਵਾਰ, ਹਾਂ ਹਾਂ ਬੰਦੇ ਕੋਲ।
ਤੇ ਬਾਕੀ ਤੁਹਾਨੂੰ ਆਪਾਂ ਬੀਜ ਦਿਖਾਉਣੇ ਆ ਇਹਦਾ।
ਬੀਜ ਦਿਖਾ ਦੇ। ਹਾਂ
ਆਹ ਦੇਖੋ, ਦੂਜੇ ਨੂੰ ਦਾਣਾ ਵੀ ਮੋਟਾ ਹੋਊਗਾ ਤੇ ਪੂਰੀ ਵਧੀਆ ਕੁਆਲਿਟੀ ਆ ਬਈ ਇਹ, ਤੇ ਬਹੁਤ ਹੀ ਵਧੀਆ ਹੈਗਾ।
ਠੀਕ, ਮੋਟਾ ਗਾ। ਹਾਂ ਠੀਕ। ਹਾਂ, ਨਹੀਂ ਚੱਲ ਐਂ ਵੀ ਆਪਾਂ ਤੇਰਾ ਹੁਣ ਦੇਖਿਆ ਵਾ ਬੀਜ ਇਹ ਹੈਗਾ, ਚਲੋ ਕਿਸੇ ਦਾ ਫਾਇਦਾ ਹੋ ਜੇ ਜੀ।
ਤੇ ਹੂੰ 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 ਦੁਕਾਨ ਤੋਂ ਤਾਂ ਅੱਜ ਦੀ ਘੜੀ ਇਹ ਪਚੱਤਰ ਰੁਪਏ ਮਿਲੂ ਜਾਂ ਅੱਸੀ ਰੁਪਏ ਮਿਲੂ, ਕਿਲੋ ਦੇ ਹਿਸਾਬ ਨਾਲ ਮਿਲਦਾ।
ਠੀਕ ਆ। ਠੀਕ ਹੈ। ਚਲੋ ਤੁਸੀਂ ਉਹਦਾ ਰੇਟ ਤੁਸੀਂ ਅਹ, ਕਿਧਰੇ ਕੋਈ ਤਰ੍ਹਾਂ ਸੰਪਰਕ ਕਰੂਗਾ, ਉਹਦਾ ਚਲੋ ਮੌਕੇ ਤੇ ਹੋ ਜਾਂਦਾ ਰੇਟ।
ਹਾਂ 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 ਹਾਂ। ਬਾਕੀ ਕੋਈ ਆਏ ਨਹੀਂ, ਪੂਰਾ
ਹਾਂ, ਨਹੀਂ ਚਲੋ ਐਂ ਵੀ ਵੀ ਤੇਰੇ ਕੋਲ ਮਿਲ ਜੂਗਾ ਕਾਫੀ।
ਕਾਫੀ ਮਿਲ ਜੂ, ਬਹੁਤ ਬਾਕੀ ਆਪਣੇ ਕੋਲੇ ਤਿੰਨ ਸੌ ਇਕਹੱਤਰ ਵੀ ਅਵੇਲੇਬਲ ਆ।
ਠੀਕ ਆ ਤੇਰੇ। ਹਾਂ ਹਾਂ ਬਾਕੀ ਹੋਰ ਵੀ ਵੀ ਦੱਸ ਦਿਓ ਕਿਹੜੇ ਆਪਣੇ। ਹਾਂ, ਕੋਈ ਬੰਦਾ।
ਤਿੰਨ ਸੌ ਇਕਹੱਤਰ ਵੀ ਆ, ਬਹੱਤਰ ਵੀ ਆ। ਜਿਵੇਂ ਕਿ ਪਿਛਲੀ ਵਾਰ ਆਪਾਂ ਇੱਕ ਸੌ ਸਤਾਸੀ ਲੁਧਿਆਣਿਓਂ ਲਿਆ ਕੇ ਬੀਜਿਆ ਸੀ।
ਠੀਕ ਹੈ।
ਉਹ ਵੀ ਸਪੈਸ਼ਲ, ਉਹਦਾ ਵੀ ਝਾੜ ਬਹੁਤ ਆ, ਤੂੜੀ ਵੀ ਵਧੀਆ ਬਣਦੀ ਆ ਉਹਦੀ।
ਠੀਕ ਹੈ।
ਤੇ ਇੱਕ ਆਪਣੇ ਕੋਲੇ ਸਪੈਸ਼ਲ ਰੋਟੀਆਂ ਵਾਲਾ ਅਠਾਈ ਅਠਾਈ ਵੀ ਹੈਗਾ, ਉਹਦਾ ਵੀ ਆਪਾਂ ਪਿਛਲੀ ਵਾਰ ਟਰਾਈ।
ਉਹ ਕਿਹੜਾ ਆਪਣੇ ਲਈ ਬਾਣ ਚ ਸੀਗਾ? ਹਾਂ, ਠੀਕ ਸੀ ਉਹਦਾ। ਹਾਂ, ਬਹੁਤ ਵਧੀਆ। ਹਾਂ, ਹਾਂ, ਤੇ
ਬਹੁਤ ਘੈਂਟ ਆ। ਚਲੋ ਬਾਈ, ਧੰਨਵਾਦ।
ਚਲੋ ਠੀਕ ਆ ਬਾਈ ਜੀ, ਤੇ ਕਰ ਲਿਓ ਬਾਈ ਨਾਲ, ਨੰਬਰ ਸਕਰੀਨ ਦੇ ਉੱਪਰ ਹੈਗਾ, ਫੋਨ ਉੱਪਰ ਲਿਖ ਦਾਂਗੇ। ਤੇ ਪਿੰਡ ਨਥਾਣਾ ਗਾ, ਆਪਾਂ ਫੇਰ ਦੱਸ ਦਈਏ। ਤੇ ਵੀ ਟਾਟਾ ਤੋਂ ਇਲਾਵਾ ਹੋਰ ਵੀ ਮਿਲ ਜਾਣਗੇ ਜੇ ਕਿਸੇ ਵੀਰ ਨੂੰ ਲੋੜ ਹੈਗੀ।
ਇਹ ਸਾਰੀ ਆਪਣੀ ਕੁਆਂਟੀਟੀ ਆਪਣੇ ਕੋਲੇ ਵੀਹ ਪਏ।
ਹਾਂ, ਸਾਰਾ ਬੀ ਹੈਗਾ। ਤੇ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।